ਦੇ ਨਾਲ ਮਿਲ ਕੇ ਉਹਨਾਂ ਤੇ ਹਮਲਾ ਕੀਤਾ। ਜਦੋਂ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੀਸੀਟੀਵੀ ਵੀਡੀਓ ਅਸੀਂ ਕਢਵਾ ਲਈ ਹੈ, ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੈਨੂੰ ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਅ, ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ, ਉਨੀ ਕੁ ਮਾਰਤੀ ਉਹਨਾਂ ਨੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ, ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮੌ- ਮੰਦਰ ਮੌਕੇ ਤੇ ਆਏ ਸੀ, ਜੋ ਇਹਨਾਂ ਨੇ ਸ਼- ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ ਉਹ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ ਉਹ
ਨਹੀਂ। ਨਹੀਂ, ਇੱਕ ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਇਸ ਤੱਕ ਸਾਹਮਣੇ?
ਜੀ ਜੀ ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ ਹੈ।
ਉਰੇ ਸਿਕਿਉਰਿਟੀ ਲਾਈ ਵੀ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਇਹ ਸਿਕਿਉਰਿਟੀ ਕਾਹਦੇ ਵਾਸਤੇ ਲਗਾਈ?
ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਹਿੰਦੂ ਲੀਡਰ ਬ੍ਰਹਮਾਨੰਦ ਗਿਰੀ ਗੱਗੀ ਪੰਡਤ ਤੇ ਇੱਕ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ। ਦਰਅਸਲ ਤਿੱਖੀ ਬਹਿਸਬਾਜ਼ੀ ਤੋਂ ਬਾਅਦ ਇਹ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਹੁੰਦੇ ਨੇ ਤੇ ਉਹਨਾਂ ਦੇ ਸਾਹਮਣੇ ਹੀ ਇੱਕ ਵਿਅਕਤੀ ਦੇ ਵੱਲੋਂ ਗੱਗੀ ਪੰਡਤ ਤੇ ਹਮਲਾ ਕੀਤਾ ਗਿਆ। ਜਦੋਂ ਇਸ ਬਾਬਤ ਗੱਗੀ ਪੰਡਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਡੀਸੀ ਸਾਹਿਬ ਦੇ ਨਾਲ ਮੁਲਾਕਾਤ ਦਾ ਸਮਾਂ ਰੱਖਿਆ ਗਿਆ ਸੀ, ਉਹ ਮੰਦਿਰ ਦੇ ਬਾਹਰ ਹੀ ਮੌਜੂਦ ਸੀ। ਇੱਕ ਵਿਅਕਤੀ ਨੇ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਤੇ ਹਮਲਾ ਕੀਤਾ। ਜਦੋਂ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੀਸੀਟੀਵੀ ਵੀਡੀਓ ਅਸੀਂ ਕਢਵਾ ਲਈ ਹੈ, ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੈਨੂੰ ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਅ, ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ, ਉਨੀ ਕੁ ਮਾਰਤੀ ਉਹਨਾਂ ਨੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਇਹ ਕੌਣ ਅ, ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਣਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮ- ਮੰਦਰ ਮੌਕੇ ਤੇ ਆਏ ਸੀ, ਜੋ ਇਹਨਾਂ ਨੇ ਸ਼- ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ ਉਹ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ ਉਹ
ਨਹੀਂ ਨਹੀਂ, ਇੱਕ ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਇਸ ਤੱਕ ਸਾਹਮਣੇ?
ਬਾਕੀ ਜੀ ਜੀ ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ ਹੈ।
ਉਰੇ ਸਿਕਿਉਰਿਟੀ ਲਾਈ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਇਹ ਸਿਕਿਉਰਿਟੀ ਕਾਹਦੇ ਵਾਸਤੇ ਲਗਾਈ?
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਹਿੰਦੂ ਲੀਡਰ ਬ੍ਰਹਮਾਨੰਦ ਗਿਰੀ ਗੱਗੀ ਪੰਡਤ ਤੇ ਇੱਕ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ। ਦਰਅਸਲ ਤਿੱਖੀ ਬਹਿਸਬਾਜ਼ੀ ਤੋਂ ਬਾਅਦ ਇਹ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਹੁੰਦੇ ਨੇ ਤੇ ਉਹਨਾਂ ਦੇ ਸਾਹਮਣੇ ਹੀ ਇੱਕ ਵਿਅਕਤੀ ਦੇ ਵੱਲੋਂ ਗੱਗੀ ਪੰਡਤ ਤੇ ਹਮਲਾ ਕੀਤਾ ਗਿਆ। ਜਦੋਂ ਇਸ ਬਾਬਤ ਗੱਗੀ ਪੰਡਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਡੀਸੀ ਸਾਹਿਬ ਦੇ ਨਾਲ ਮੁਲਾਕਾਤ ਦਾ ਸਮਾਂ ਰੱਖਿਆ ਗਿਆ ਸੀ, ਉਹ ਮੰਦਿਰ ਦੇ ਬਾਹਰ ਹੀ ਮੌਜੂਦ ਸੀ। ਇੱਕ ਵਿਅਕਤੀ ਨੇ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਤੇ ਹਮਲਾ ਕੀਤਾ। ਜਦੋਂ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੀਸੀਟੀਵੀ ਵੀਡੀਓ ਅਸੀਂ ਕਢਵਾ ਲਈ ਹੈ, ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੈਨੂੰ ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਅ, ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ, ਉਨੀ ਕੁ ਮਾਰਤੀ ਉਹਨਾਂ ਨੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ, ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਇਹ ਕੌਣ ਅ, ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਣਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮ- ਮੰਦਰ ਮੌਕੇ ਤੇ ਆਏ ਸੀ, ਜੋ ਇਹਨਾਂ ਨੇ ਸ਼- ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ ਉਹ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ ਉਹ
ਨਹੀਂ। ਨਹੀਂ, ਇੱਕ ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਇਸ ਤੱਕ ਸਾਹਮਣੇ?
ਜੀ ਜੀ ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ ਹੈ।
ਉਰੇ ਸਿਕਿਉਰਿਟੀ ਲਾਈ ਵੀ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਇਹ ਸਿਕਿਉਰਿਟੀ ਕਾਹਦੇ ਵਾਸਤੇ ਲੱਗਾ?
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਹਿੰਦੂ ਲੀਡਰ ਬ੍ਰਹਮਾਨੰਦ ਗਿਰੀ ਗੱਗੀ ਪੰਡਤ ਤੇ ਇੱਕ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ। ਦਰਅਸਲ ਤਿੱਖੀ ਬਹਿਸਬਾਜ਼ੀ ਤੋਂ ਬਾਅਦ ਇਹ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਹੁੰਦੇ ਨੇ ਤੇ ਉਹਨਾਂ ਦੇ ਸਾਹਮਣੇ ਹੀ ਇੱਕ ਵਿਅਕਤੀ ਦੇ ਵੱਲੋਂ ਗੱਗੀ ਪੰਡਤ ਤੇ ਹਮਲਾ ਕੀਤਾ ਗਿਆ। ਜਦੋਂ ਇਸ ਬਾਬਤ ਗੱਗੀ ਪੰਡਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਡੀਸੀ ਸਾਹਿਬ ਦੇ ਨਾਲ ਮੁਲਾਕਾਤ ਦਾ ਸਮਾਂ ਰੱਖਿਆ ਗਿਆ ਸੀ, ਉਹ ਮੰਦਿਰ ਦੇ ਬਾਹਰ ਹੀ ਮੌਜੂਦ ਸੀ। ਇੱਕ ਵਿਅਕਤੀ ਨੇ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਤੇ ਹਮਲਾ ਕੀਤਾ। ਜਦੋਂ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੀਸੀਟੀਵੀ ਵੀਡੀਓ ਅਸੀਂ ਕਢਵਾ ਲਈ ਹੈ, ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੈਨੂੰ ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਅ, ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ, ਉਨੀ ਕੁ ਮਾਰਤੀ ਉਹਨਾਂ ਨੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਣਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮ- ਮੰਦਰ ਮੌਕੇ ਤੇ ਆਏ ਸੀ, ਜੋ ਇਹਨਾਂ ਨੇ ਸ਼- ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ ਉਹ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ ਉਹ
ਨਹੀਂ। ਨਹੀਂ, ਇੱਕ ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਇਸ ਤੱਕ ਸਾਹਮਣੇ?
ਜੀ ਜੀ ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ ਹੈ।
ਉਰੇ ਸਿਕਿਉਰਿਟੀ ਲਾਈ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਇਹ ਸਿਕਿਉਰਿਟੀ ਕਾਹਦੇ ਵਾਸਤੇ ਲੱਗਾ?
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਹਿੰਦੂ ਲੀਡਰ ਬ੍ਰਹਮਾਨੰਦ ਗਿਰੀ ਗੱਗੀ ਪੰਡਤ ਤੇ ਇੱਕ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ। ਦਰਅਸਲ ਤਿੱਖੀ ਬਹਿਸਬਾਜ਼ੀ ਤੋਂ ਬਾਅਦ ਇਹ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਹੁੰਦੇ ਨੇ ਤੇ ਉਹਨਾਂ ਦੇ ਸਾਹਮਣੇ ਹੀ ਇੱਕ ਵਿਅਕਤੀ ਦੇ ਵੱਲੋਂ ਗੱਗੀ ਪੰਡਤ ਤੇ ਹਮਲਾ ਕੀਤਾ ਗਿਆ। ਜਦੋਂ ਇਸ ਬਾਬਤ ਗੱਗੀ ਪੰਡਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਡੀਸੀ ਸਾਹਿਬ ਦੇ ਨਾਲ ਮੁਲਾਕਾਤ ਦਾ ਸਮਾਂ ਰੱਖਿਆ ਗਿਆ ਸੀ, ਉਹ ਮੰਦਿਰ ਦੇ ਬਾਹਰ ਹੀ ਮੌਜੂਦ ਸੀ। ਇੱਕ ਵਿਅਕਤੀ ਨੇ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਤੇ ਹਮਲਾ ਕੀਤਾ। ਜਦੋਂ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੀਸੀਟੀਵੀ ਵੀਡੀਓ ਅਸੀਂ ਕਢਵਾ ਲਈ ਹੈ, ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੈਨੂੰ ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਅ, ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ, ਉਨੀ ਕੁ ਮਾਰਤੀ ਉਹਨਾਂ ਨੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਣਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮ- ਮੰਦਰ ਮੌਕੇ ਤੇ ਆਏ ਸੀ, ਜੋ ਇਹਨਾਂ ਨੇ ਸ਼- ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ ਉਹ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ ਉਹ
ਨਹੀਂ। ਨਹੀਂ, ਇੱਕ ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਇਸ ਤੱਕ ਸਾਹਮਣੇ?
ਜੀ ਜੀ ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ ਹੈ।
ਉਰੇ ਸਿਕਿਉਰਿਟੀ ਲਾਈ ਵੀ ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਸਿਕਿਉਰਿਟੀ ਕਾਹਦੇ ਵਾਸਤੇ?
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਹਿੰਦੂ ਲੀਡਰ ਬ੍ਰਹਮਾਨੰਦ ਗਿਰੀ ਗੱਗੀ ਪੰਡਤ ਤੇ ਇੱਕ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ। ਦਰਅਸਲ ਤਿੱਖੀ ਬਹਿਸਬਾਜ਼ੀ ਤੋਂ ਬਾਅਦ ਇਹ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਹੁੰਦੇ ਨੇ ਤੇ ਉਹਨਾਂ ਦੇ ਸਾਹਮਣੇ ਹੀ ਇੱਕ ਵਿਅਕਤੀ ਦੇ ਵੱਲੋਂ ਗੱਗੀ ਪੰਡਤ ਤੇ ਹਮਲਾ ਕੀਤਾ ਗਿਆ। ਜਦੋਂ ਇਸ ਬਾਬਤ ਗੱਗੀ ਪੰਡਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਡੀਸੀ ਸਾਹਿਬ ਦੇ ਨਾਲ ਮੁਲਾਕਾਤ ਦਾ ਸਮਾਂ ਰੱਖਿਆ ਗਿਆ ਸੀ, ਉਹ ਮੰਦਿਰ ਦੇ ਬਾਹਰ ਹੀ ਮੌਜੂਦ ਸੀ। ਇੱਕ ਵਿਅਕਤੀ ਨੇ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਤੇ ਹਮਲਾ ਕੀਤਾ। ਜਦੋਂ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੀਸੀਟੀਵੀ ਵੀਡੀਓ ਅਸੀਂ ਕਢਵਾ ਲਈ ਹੈ, ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੈਨੂੰ ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਅ, ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ, ਉਨੀ ਕੁ ਮਾਰਤੀ ਉਹਨਾਂ ਨੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਣਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮ- ਮੰਦਰ ਮੌਕੇ ਤੇ ਆਏ ਸੀ, ਜੋ ਇਹਨਾਂ ਨੇ ਸ਼- ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ ਉਹ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ ਉਹ
ਨਹੀਂ। ਨਹੀਂ, ਇੱਕ ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਇਸ ਤੱਕ ਸਾਹਮਣੇ?
ਜੀ ਜੀ ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ ਹੈ।
ਉਰੇ ਸਿਕਿਉਰਿਟੀ ਲਾਈ ਵੀ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਸਿਕਿਉਰਿਟੀ ਕਾਹਦੇ ਵਾਸਤੇ ਲਗਾਈ?
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਹਿੰਦੂ ਲੀਡਰ ਬ੍ਰਹਮਾਨੰਦ ਗਿਰੀ ਗੱਗੀ ਪੰਡਤ ਤੇ ਇੱਕ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ। ਦਰਅਸਲ ਤਿੱਖੀ ਬਹਿਸਬਾਜ਼ੀ ਤੋਂ ਬਾਅਦ ਇਹ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਹੁੰਦੇ ਨੇ ਤੇ ਉਹਨਾਂ ਦੇ ਸਾਹਮਣੇ ਹੀ ਇੱਕ ਵਿਅਕਤੀ ਦੇ ਵੱਲੋਂ ਗੱਗੀ ਪੰਡਤ ਤੇ ਹਮਲਾ ਕੀਤਾ ਗਿਆ। ਜਦੋਂ ਇਸ ਬਾਬਤ ਗੱਗੀ ਪੰਡਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਡੀਸੀ ਸਾਹਿਬ ਦੇ ਨਾਲ ਮੁਲਾਕਾਤ ਦਾ ਸਮਾਂ ਰੱਖਿਆ ਗਿਆ ਸੀ। ਉਹ ਮੰਦਿਰ ਦੇ ਬਾਹਰ ਹੀ ਮੌਜੂਦ ਸੀ। ਇੱਕ ਵਿਅਕਤੀ ਨੇ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਤੇ ਹਮਲਾ ਕੀਤਾ। ਜਦੋਂ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੀਸੀਟੀਵੀ ਵੀਡੀਓ ਅਸੀਂ ਕਢਵਾ ਲਈ ਹੈ, ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੈਨੂੰ ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਅ, ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ, ਉਨੀ ਕੁ ਮਾਰਤੀ ਉਹਨਾਂ ਨੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਣਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮ- ਮੰਦਰ ਮੌਕੇ ਤੇ ਆਏ ਸੀ, ਜੋ ਇਹਨਾਂ ਨੇ ਸ਼- ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ ਉਹ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ ਉਹ
ਨਹੀਂ। ਨਹੀਂ, ਇੱਕ ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਇਸ ਤੱਕ ਸਾਹਮਣੇ?
ਜੀ ਜੀ ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ।
ਉਰੇ ਸਿਕਿਉਰਿਟੀ ਲਾਈ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਸਿਕਿਉਰਿਟੀ ਕਾਹਦੇ ਵਾਸਤੇ?
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਹਿੰਦੂ ਲੀਡਰ ਬ੍ਰਹਮਾਨੰਦ ਗਿਰੀ ਗੱਗੀ ਪੰਡਤ ਤੇ ਇੱਕ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ। ਦਰਅਸਲ ਤਿੱਖੀ ਬਹਿਸਬਾਜ਼ੀ ਤੋਂ ਬਾਅਦ ਇਹ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਹੁੰਦੇ ਨੇ ਤੇ ਉਹਨਾਂ ਦੇ ਸਾਹਮਣੇ ਹੀ ਇੱਕ ਵਿਅਕਤੀ ਦੇ ਵੱਲੋਂ ਗੱਗੀ ਪੰਡਤ ਤੇ ਹਮਲਾ ਕੀਤਾ ਗਿਆ। ਜਦੋਂ ਇਸ ਬਾਬਤ ਗੱਗੀ ਪੰਡਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਡੀਸੀ ਸਾਹਿਬ ਦੇ ਨਾਲ ਮੁਲਾਕਾਤ ਦਾ ਸਮਾਂ ਰੱਖਿਆ ਗਿਆ ਸੀ, ਉਹ ਮੰਦਿਰ ਦੇ ਬਾਹਰ ਹੀ ਮੌਜੂਦ ਸੀ। ਇੱਕ ਵਿਅਕਤੀ ਨੇ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਤੇ ਹਮਲਾ ਕੀਤਾ। ਜਦੋਂ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੀਸੀਟੀਵੀ ਵੀਡੀਓ ਅਸੀਂ ਕਢਵਾ ਲਈ ਹੈ, ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੈਨੂੰ ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਅ, ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ, ਉਨੀ ਕੁ ਮਾਰਤੀ ਉਹਨਾਂ ਨੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ, ਜਿਹੜੇ ਮਹਾਮੰਡਲੇਸ਼ਵਰ ਨੇ, ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਣਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮ- ਮੰਦਰ ਮੌਕੇ ਤੇ ਆਏ ਸੀ। ਜੋ ਇਹਨਾਂ ਨੇ ਸ਼- ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ ਉਹ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ।
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ ਉਹ
ਨਹੀਂ। ਨਹੀਂ, ਇੱਕ ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਇਸ ਤੱਕ ਸਾਹਮਣੇ?
ਜੀ ਜੀ ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ ਹੈ।
ਉਰੇ ਸਿਕਿਉਰਿਟੀ ਲਾਈ ਹੈ, ਸਿਕਿਉਰਿਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਉਰੇ ਕਾਂਡ ਹੋ ਰਿਹਾ। ਇਹ ਸਿਕਿਉਰਿਟੀ ਕਾਹਦੇ ਵਾਸਤੇ ਲਗਾਈ?
ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਬਾਹਰ ਹਿੰਦੂ ਲੀਡਰ ਬ੍ਰਹਮਾਨੰਦ ਗਿਰੀ ਗੱਗੀ ਪੰਡਤ ਤੇ ਇੱਕ ਵਿਅਕਤੀ ਦੇ ਵੱਲੋਂ ਹਮਲਾ ਕੀਤਾ ਗਿਆ। ਦਰਅਸਲ ਤਿੱਖੀ ਬਹਿਸਬਾਜ਼ੀ ਤੋਂ ਬਾਅਦ ਇਹ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਹੁੰਦੇ ਨੇ ਤੇ ਉਹਨਾਂ ਦੇ ਸਾਹਮਣੇ।